ਕਬੀਰ ਹਜ ਕਾਬੈ ਹੋਇ ਹੋਇ ਗਿਆ, ਕੇਤੀ ਪਾਰ ਕਬੀਰ। ਸਾਈਂ ਮੁਝ ਮਹਿ ਕਿਆ ਖਤਾ, ਮੁਖਹੁ ਨ ਬੋਲੈ ਪੀਰ। ਸਤਿਗੁਰ ਕਬੀਰ ਸਾਹਿਬ ਸਮਝ ਦੇ ਰਹੇ ਨੇ, ਕਹਿੰਦੇ ਮੁਖੋਂ ਉਹ ਪੀਰ ਕਿਉਂ ਨਹੀਂ ਬੋਲ ਰਿਹਾ? ਕਹਿੰਦੇ ਐਸੀ ਅਵਸਥਾ ਜਿਹੜੀ ਕਾਮ ਪਰੇ ਤੇ ਸਿਮਰੀਏ। ਕਿਉਂਕਿ ਹਜ ਕਾਬੇ ਕਈ ਵਾਰ ਜਾਣਾ ਹੋਇਆ, ਕਹਿੰਦੇ ਜਦੋਂ ਵੀ ਜ਼ਰੂਰਤ ਪੈਂਦੀ ਆ, ਜਦੋਂ ਵੀ ਮਰਦਾ, ਜਦੋਂ ਵੀ ਐਸੀ ਲੋੜ ਹੁੰਦੀ, ਹਜ ਕਾਬੇ ਨੂੰ ਯਾਦ ਕਰਦਾ। ਕਈ ਵਾਰ ਕਹਿੰਦੇ ਜਾਣਾ ਹੋਇਆ ਐਸਾ, ਜਦੋਂ ਸਮਝ ਨਹੀਂ। ਤੇ ਜਦੋਂ ਕਹਿੰਦੇ ਇੱਕ ਦੀ ਸਮਝ ਹੋ ਜਾਂਦੀ, ਹਜ ਕਾਬੇ ਦੀ ਸਮਝ ਹੋ ਜਾਂਦੀ ਹੈ, ਸੱਤਰ ਕਾਬਾ ਘਟ ਹੀ ਭੀਤਰ ਜੇਕਰ ਜਾਣੈ ਕੋਈ। ਕਹਿੰਦੇ ਜੇ ਕੋਈ ਜਾਣਨ ਵਾਲਾ ਹੋ ਜਾਏ, ਜਦੋਂ ਐਸੀ ਅਵਸਥਾ ਪ੍ਰਾਪਤ ਹੋ ਜਾਂਦੀ ਆ, ਫਿਰ ਉਹ ਕਾਮ ਪਰੇ ਤੇ ਸਿਮਰੀਏ, ਐਸਾ ਸਿਮਰੋ ਨਿਤ ਵਾਲਾ ਫਿਰ ਹੋ ਜਾਂਦਾ, ਜਿਹੜਾ ਸਦਾ ਹੀ ਉਸ ਦੇ ਹੁਕਮ ਵਿੱਚ, ਉਸ ਦੇ ਭਾਣੇ ਵਿੱਚ ਰਹਿਣ ਵਾਲਾ ਹੋ ਜਾਂਦਾ ਹੈ, ਉਸ ਦੀ ਆਵਾਜ਼ ਨੂੰ ਸੁਣਨ ਵਾਲਾ, ਅੰਤਰਾਤਮਾ ਦੀ ਆਵਾਜ਼ ਨੂੰ ਸੁਣਨ ਵਾਲਾ ਹੋ ਜਾਂਦਾ ਹੈ। ਕਿਉਂਕਿ ਅੰਤਰਾਤਮਾ ਰੂਪੀ ਹੀ ਉਸ ਨੂੰ ਜਾਣਨਾ ਹੈ। ਘਟ ਹੀ ਭੀਤਰ ਜਾਣਨ ਵਾਲਾ ਜੇ ਹੋ ਜਾਵੇ, ਫਿਰ ਕਹਿੰਦੇ ਉਹ ਬਾਹਰ ਨਹੀਂ ਡੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।